ये देखो सर, ये मैं कितनी तेज इसको यहाँ
ਆ ਅਗਰ ਅਗਰ ਇਹ ਨਕਲੀ ਹੁੰਦੀ, ਕਾਪੀ ਹੁੰਦੀ ਤਾਂ ਟੁੱਟ ਜਾਂਦੀ ਹੈ।
ये बिल्कुल टूट जाती है अब तक।
ਹੂੰ ਆ ਨੀਚੇ ਗਿਰਾ ਕੇ ਦਿਖਾਉਂਗੇ ਦਰਸ਼ਕਾਂ ਸਾਡੇ ਨੂੰ?
अब बिल्कुल जी, बिल्कुल सर, ये लो जी।
ਆਹ ਦੇਖੋ ਤੁਸੀਂ, ਆਹ ਨੀਚੇ ਗਿਰ, ਇੱਕ ਹੋਰ ਗੇਰੋ ਤਾਂ ਹੀ ਪਤਾ ਲੱਗੂਗਾ ਨਾ।
सर उसको अब एक बार उठा के चेक भी करा। लो सर,
ਆਹ ਦੇਖੋ, ਆਹ ਹੁਣ ਚੱਕ ਕੇ ਤੁਹਾਨੂੰ ਚਲਾ ਕੇ ਵੀ ਦਿਖਾਓ।
लो जी।
ਆਹ ਦੇਖੋ ਤੁਸੀਂ, ਬਿਲਕੁਲ ਆਹ ਦੇਖੋ, ਜਿਹੜੀ ਆਹ ਸਕਰੀਨ ਜਿਹੜੀ ਉਹ ਡਿਸਪਲੇ ਨੀਚੇ ਗਿਰਾਈ ਸੀ ਉਹ ਬਿਲਕੁਲ ਓਕੇ ਹੈ, ਕੋਈ ਇਸ ਦੇ ਪ੍ਰੋਬਲਮ ਨਹੀਂ ਹੈ।
हाँ बिल्कुल सर, एक मिनट सर, थोड़ा हाँ पावर ऑन करो। लो सर।
ਇਹ ਚੀਜ਼ ਹੁੰਦੀ ਹੈ ਜਿਹੜੀ ਅੱਖਾਂ ਸਾਹਮਣੇ ਹੁੰਦੀ ਹੈ। ਹਰੇਕ ਕੰਪਨੀ ਦੇ ਫੋਨਾਂ ਦੀਆਂ ਜਿਹੜੀਆਂ ਕੋਂਬੋ ਹੈ, ਡਿਸਪਲੇ ਹੈ, ਗਲਾਸ ਹੈ, ਸ਼ੀਸ਼ਾ ਹੈ, ਉਹ ਸਾਰਾ ਅਵੇਲੇਬਲ ਹੋਏਗਾ, ਗਾਰੰਟੀ ਸ਼ੁਦਾ ਹੋਏਗਾ, ਸਸਤਾ ਹੋਏਗਾ, ਮਾਰਕੀਟ ਨਾਲੋਂ ਕਿੰਨਾ ਰੇਟ ਘੱਟ ਹੋਏਗਾ ਦੱਸ ਦਿਓ।
जी जी बढ़ जाता है बिल्कुल सर, बिल्कुल जी। मार्केट में अगर जो डिस्प्ले आपकी दो हज़ार से अठारह सौ के बीच चल रही है, हम हमारे पास जो डिस्प्ले है सर स्टार्टिंग रेंज है छः सौ रुपये से कॉम्बो का रेट है जी।
ਹੂੰ ਅੱਛਾ,
उसके बाद मैक्सिमम मॉडल हज़ार बारह सौ के रेंज में सारे कवर
ਸਾਰੇ ਕਵਰ ਹੋ। ਇਹ ਮਾਈਕਰੋ ਦੇ ਵਿੱਚ ਠੀਕ ਕਰ ਰਹੇ ਨੇ। ਦੇਖੋ ਆਹ ਫੋਨ ਦੀ ਬਿਲਕੁਲ ਜਿਹੜੀ ਪਲੇਟ ਹੈ ਇਸ ਨੂੰ ਠੀਕ ਕਰ ਰਹੇ ਨੇ। ਇਸ ਦਾ ਬਿਲਕੁਲ ਤੁਸੀਂ ਦੇਖੋ ਕਸਟਮਰ ਸਾਹਮਣੇ ਬੈਠਦਾ ਹੈ, ਸਾਹਮਣੇ ਬੈਠ ਕੇ ਸਕਰੀਨ ਦੇ ਉੱਤੇ ਦੇਖ ਸਕਦਾ ਹੈ। ਆਹ ਸਾਹਮਣੇ ਸਕਰੀਨ ਦਿਖਾ ਦਿਓ, ਇਸ ਸਕਰੀਨ ਦੇ ਵਿੱਚ ਦਿਖ ਰਿਹਾ ਹੈ ਕਿ ਕਿਵੇਂ ਇਹ ਰਿਪੇਅਰ ਦਾ ਕੰਮ ਹੋ ਰਿਹਾ, ਕੀ ਇਸ ਉੱਤੇ ਫੋਨ ਦੇ ਵਿੱਚ ਪ੍ਰੋਬਲਮ ਆਈ ਹੈ। ਕਿ ਬਾਅਦ ਚ ਕਈ ਵਾਰੀ ਹੁੰਦਾ ਕਿ ਲੋਕ ਆਪਣੀ ਜਿਹੜੀ ਕੋਂਬੋ ਹੈ ਲਗਾ ਦਿੰਦੇ ਨੇ, ਉਸ ਤੋਂ ਬਾਅਦ ਉਹ ਕਹਿੰਦੇ ਕਿ ਜਿਸ ਤਰੀਕੇ ਨਾਲ ਪਹਿਲਾਂ ਫੋਨ ਚੱਲਦਾ ਸੀ ਨਾ ਟੱਚ, ਉਹ ਉਸ ਤਰੀਕੇ ਨਾਲ ਟੱਚ ਚੱਲ ਨਹੀਂ ਰਹੀ, ਉਹ ਤਾਂ ਨਹੀਂ ਪ੍ਰੋਬਲਮ ਆਏਗੀ?
नहीं सर, उसकी हमारी पूरी उसकी सर हमारी पूरी गारंटी रहेगी।
ਹਾਂ, ਅੱਜ ਕੱਲ੍ਹ ਵਿਗਿਆਨ ਦਾ ਯੁੱਗ ਹੈ ਤੇ ਹਰ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਫੋਨ ਹੈ, ਭਾਵੇਂ ਫੋਨ ਮਹਿੰਗਾ ਹੋਵੇ ਭਾਵੇਂ ਸਸਤਾ ਹੋਵੇ। ਐਪਲ ਦੇ ਫੋਨ ਲੱਖਾਂ ਰੁਪਏ ਦੇ ਨੇ, ਐਂਡਰੋਇਡ ਫੋਨ ਵੀ ਅੱਜ ਕੱਲ੍ਹ ਹਜ਼ਾਰਾਂ ਰੁਪਏ ਵਿੱਚ ਨੇ। ਪਰ ਫੋਨਾਂ ਦੇ ਵਿੱਚ ਕਦੋਂ ਕੀ ਪ੍ਰੋਬਲਮ ਆ ਜਾਏ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਕਈ ਵਾਰ ਜ਼ਿਆਦਾਤਰ ਡਿਸਪਲੇਆਂ ਦੀ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਕੋਈ ਮਾਈਕ ਦੀ ਪ੍ਰੋਬਲਮ ਆ ਗਈ, ਕਿਸੇ ਹੋਰ ਤਰੀਕੇ ਦੀ ਪ੍ਰੋਬਲਮ ਆਉਂਦੀ ਹੈ। ਇਸ ਨੂੰ ਲੈ ਕੇ ਰਿਪੇਅਰ ਦੀ ਦੁਕਾਨ ਲੱਭਣ ਵਾਸਤੇ ਲੋਕ ਵਧੀਆ ਮਾਰਕੀਟ ਦੇਖਦੇ ਨੇ, ਸਸਤੀ ਦੁਕਾਨ ਦੇਖਦੇ ਨੇ ਤੇ ਉਸ ਤੇ ਮੋਬਾਈਲ ਦਾ ਵਧੀਆ ਕੰਮ ਵੀ ਹੋ ਜਾਏ, ਇਸ ਨੂੰ ਲੈ ਕੇ ਵੀ ਕਈ ਵਾਰ ਲੋਕਾਂ ਦੇ ਮਨ ਦੇ ਵਿੱਚ ਸਵਾਲ ਹੁੰਦੇ ਨੇ। ਤਾਂ ਇੱਕ ਇਦਾਂ ਦੀ ਤੁਹਾਨੂੰ ਦੁਕਾਨ ਤੇ ਲੈ ਕੇ ਆਏ ਹਾਂ ਜਿੱਥੇ ਕਿ ਸਸਤੇ ਰੇਟਾਂ ਦੇ ਰਿਪੇਅਰ ਦਾ ਕੰਮ ਮੋਬਾਈਲਾਂ ਦਾ ਹੁੰਦਾ ਤੇ ਨਾਲ ਦੀ ਨਾਲ ਵਧੀਆ ਕੰਪਨੀ ਦੇ ਵਿੱਚ ਡਿਸਪਲੇ ਤੇ ਹੋਰ ਵੀ ਜੋ ਕੰਮ ਤੇ ਉਸ ਵਿੱਚ ਪਾਰਟ ਪੈਂਦਾ ਤਾਂ ਉਹ ਵੀ ਉਸ ਜਗ੍ਹਾ ਦੇ ਉੱਤੇ ਬਿਲਕੁਲ ਸਸਤੇ ਰੇਟਾਂ ਦੇ ਕੰਮ ਹੁੰਦਾ। ਤੇ ਇਸ ਨੂੰ ਲੈ ਕੇ ਅਸੀਂ ਨਿਊ ਚੰਡੀਗੜ੍ਹ ਦੇ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਪਹੁੰਚੇ ਹੋਏ ਹਾਂ, ਜਿੱਥੇ ਕਿ ਇੱਕ ਸ਼ਾਪ ਦੇ ਵਿੱਚ ਤੁਸੀਂ ਦੇਖੋ, ਇਸ ਸ਼ਾਪ ਦੇ ਵਿੱਚ ਭਾਵੇਂ ਜਿੰਨਾ ਮਰਜ਼ੀ ਮਹਿੰਗਾ ਫੋਨ ਹੋਵੇ, ਐਂਡਰੋਇਡ ਹੋਵੇ, ਐਪਲ ਦਾ ਫੋਨ ਹੋਵੇ, ਉਸ ਫੋਨ ਦੇ ਵਿੱਚ ਜੋ ਵੀ ਪ੍ਰੋਬਲਮ ਆਈ ਹੋਈ ਹੈ ਇੱਥੇ ਸਸਤੇ ਰੇਟਾਂ ਤੇ ਤੇ ਨਾਲ ਦੀ ਨਾਲ ਵਧੀਆ ਕੰਪਨੀ ਦੇ ਜਿਹੜੇ ਪਾਰਟ ਨੇ ਉਸ ਮੁਤਾਬਕ ਜਿਹੜਾ ਉਸ ਫੋਨ ਦਾ ਰਿਪੇਅਰ ਦਾ ਕੰਮ ਹੁੰਦਾ। ਤੇ ਇਸ ਨੂੰ ਲੈ ਕੇ ਤੁਹਾਨੂੰ ਪਹਿਲਾਂ ਸ਼ਾਪ ਦਿਖਾ ਦਿੰਦੇ ਆ ਕਿ ਇਸ ਸ਼ਾਪ ਦੇ ਵਿੱਚ ਸਾਰੀਆਂ ਡਿਸਪਲੇ ਆ, ਸਾਰੇ ਜਿਹੜੇ ਉਹਨਾਂ ਦੇ ਫੋਨ ਦੇ ਕਵਰ ਨੇ, ਤਾਂ ਸਾਰਾ ਕੁਝ ਤੁਹਾਨੂੰ ਅਵੇਲੇਬਲ ਇੱਥੇ ਮਿਲੇਗਾ। ਤੇ ਇਹ ਨਿਊ ਚੰਡੀਗੜ੍ਹ ਕਸਬਾ ਮੁੱਲਾਂਪੁਰ ਦੀ ਜਿਹੜੀ ਤੁਹਾਨੂੰ ਦਿਖਾ ਰਹੀ ਹੈ ਇੱਕ ਸ਼ਾਪ। ਤਾਂ ਇਸ ਤੋਂ ਬਾਅਦ ਅਸੀਂ ਇੱਥੋਂ ਜਿਹੜੇ ਓਨਰ ਨੇ ਇਸ ਦੁਕਾਨ ਦੇ, ਉਹਦੇ ਨਾਲ ਵੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਇਸ ਚੀਜ਼ ਦਾ ਡਿਪਲੋਮਾ ਕੀਤਾ, ਇਸ ਚੀਜ਼ ਨੂੰ ਫੋਨਾਂ ਨੂੰ ਠੀਕ ਕਰਦੇ ਨੇ, ਤਾਂ ਕਿੰਨੀ ਕੁ ਦੇਰ 'ਚ ਠੀਕ ਹੋ ਜਾਂਦੇ ਨੇ ਫੋਨ। ਇਹ ਸਾਰੀ ਡਿਟੇਲ ਤੁਹਾਨੂੰ ਅਸੀਂ ਆਪਣੀ ਇਸ ਵੀਡੀਓ ਰਾਹੀਂ ਦਵਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਨਾਲ ਦੀ ਨਾਲ ਹੋਰ ਆਪਣੇ ਦੋਸਤ ਮਿੱਤਰ ਤੱਕ ਅੱਗੇ ਕਰ ਦਿਓ ਸ਼ੇਅਰ, ਕਿ ਉਹਨਾਂ ਨੂੰ ਪਤਾ ਲੱਗ ਸਕੇ ਕਿ ਫੋਨਾਂ ਦੇ ਵਿੱਚ ਧਾਂਦਲੀ ਬਹੁਤ ਹੈ, ਬਹੁਤ ਲੋਕ ਰਿਪੇਅਰ ਦੇ ਤਰੀਕੇ ਦੇ ਨਾਲ ਲੁੱਟਦੇ ਹੀ ਬਹੁਤ ਨੇ। ਅਸੀਂ ਆਪਣੇ ਦਰਸ਼ਕਾਂ ਨੂੰ ਲੁੱਟਣ ਨਹੀਂ ਦੇਣਾ, ਇਸ ਨੂੰ ਲੈ ਕੇ ਇੱਕ ਇਦਾਂ ਦੀ ਦੁਕਾਨ ਤੇ ਤੁਹਾਨੂੰ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
जी नमस्कार जी सर।
ਅੱਛਾ, ਤੁਹਾਡੀ ਦੁਕਾਨ ਦਾ ਨਾਮ ਬਹੁਤ ਸੁਣਿਆ ਸੀ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਫੋਨ ਠੀਕ ਕਰਕੇ ਦਿੰਦੇ ਹੋ, ਵਧੀਆ ਕੁਆਲਿਟੀ ਦੇ ਨਾਲ ਵੀ, ਕਾਫੀ ਕਸਟਮਰ ਵੀ ਖੁਸ਼ ਨੇ। ਅਸੀਂ ਕਾਫੀ ਰਿਵਿਊ ਤੁਹਾਡੇ ਲੋਕਾਂ ਤੋਂ ਲਏ ਆ ਵਿਊ ਜਾ ਕੇ ਬਾਹਰ।
जी
ਕਾਰਨ ਕੀ ਹੈ ਕਿ ਚੰਡੀਗੜ੍ਹ ਵੀ ਬਹੁਤ ਵੱਡੀ ਮਾਰਕੀਟ ਹੈ, ਤੁਹਾਡਾ ਨਿਊ ਚੰਡੀਗੜ੍ਹ ਦੇ ਵਿੱਚ ਵੀ ਲੋਕ ਕਾਫੀ ਦੱਸਿਆ ਕਿ ਤੁਹਾਡੇ ਕੋਲ ਆਉਂਦੇ ਨੇ, ਦੋਨਾਂ ਵਿੱਚ ਫਰਕ ਕੀ ਪੈਂਦਾ ਕਿ ਚੰਡੀਗੜ੍ਹ ਦੇ ਵਿੱਚ ਕਿਉਂ ਨਹੀਂ ਲੋਕ ਜਾ ਰਹੇ, ਤੁਹਾਡੇ ਕੋਲ ਕਿਉਂ ਆ ਰਹੇ?
सर सबसे बड़ा फ़र्क पहले तो यह है, जो हम कस्टमर का कोई भी फ़ोन रिपेयर करते हैं सर, कस्टमर के बिल्कुल सामने रिपेयर करते हैं।
ਹੂੰ ਅੱਛਾ।
कस्टमर यहाँ पे बैठता है और हम यहाँ पे कस्टमर का फ़ोन रिपेयर करते हैं साथ के साथ ही।
ਹੂੰ ਹੂੰ
और कोई भी कस्टमर अगर डिस्प्ले चेंज कराने के लिए हमारे पास आता है तो कम से कम उसको ज़्यादा से ज़्यादा दस से पंद्रह मिनट में हम उसको फ्री कर देते हैं कस्टमर को डिस्प्ले लगा कर।
ਹੂੰ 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 ਅੱਛਾ, ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਧਾਂਦਲੀ ਬਹੁਤ ਹੈ ਰਿਪੇਅਰ ਕਰਨ ਦੇ ਵਿੱਚ ਵੀ, ਜਿਸ ਤਰੀਕੇ ਨਾਲ ਬੜੀ ਬੜੀ ਮਾਰਕੀਟ 'ਚ ਲੋਕ ਜਾਂਦੇ ਨੇ ਆਪਣੇ ਫੋਨ ਠੀਕ ਕਰਾਉਣ ਵਾਸਤੇ, ਉਹ ਇਹ ਕਹਿ ਦਿੰਦੇ ਨੇ ਕਿ ਤੁਸੀਂ ਅੱਧੇ ਘੰਟੇ ਬਾਅਦ ਆਇਓ, ਘੰਟੇ ਬਾਅਦ। ਹੁੰਦਾ ਪ੍ਰੋਬਲਮ ਛੋਟੀ ਹੁੰਦੀ ਹੈ ਪਰ ਵੱਡੀ ਪ੍ਰੋਬਲਮ ਦੱਸ ਕੇ ਉਸ ਤੋਂ ਮੋਟੇ ਪੈਸੇ ਬਟੋਰਦੇ ਨੇ ਕਈ ਲੋਕ। ਤਾਂ ਇਸ ਤਰੀਕੇ ਦਾ ਲੱਗਦਾ ਇਸ ਚੀਜ਼ 'ਚ ਵੀ ਧੰਦਾ ਹੁੰਦਾ ਕਿ ਨਾ?
जी सर बिल्कुल होते हैं सर।
ਹੂੰ ਹੂੰ ਹੂੰ
ऐसा है ना सर, जो मोबाइल का जो स्पेयर पार्ट है ना, ये बहुत ही छोटे छोटे कंपोनेंट इसके अंदर होते हैं।
ਹੂੰ
कई बार क्या होता है, एक छोटा सा कंपोनेंट ख़राब होने के कारण भी फ़ोन हमारा बंद हो जाता है या रिस्टार्ट प्रॉब्लम में आ जाता है, कुछ भी प्रॉब्लम आ जाती है, साउंड की प्रॉब्लम आ जाती है, तो उसको क्या होता है सर, छोटे से कंपोनेंट के कारण ही प्रॉब्लम आ जाती है।
ਹੂੰ ਹਾਂ ਬਿਲਕੁਲ। ਹਾਂਜੀ। ਹਾਂ ਹੂੰ ਹੂੰ ਹਾਂ। ਅੱਛਾ, ਜਿਹੜੀ ਅੱਜ ਕੱਲ੍ਹ ਫੋਨਾਂ ਦੇ ਵਿੱਚ ਜ਼ਿਆਦਾਤਰ ਪ੍ਰੋਬਲਮ, ਐਂਡਰੋਇਡ ਫੋਨ ਹੋਇਆ, ਐਪਲ ਦਾ ਫੋਨ ਹੋਇਆ, ਡਿਸਪਲੇ ਦੀ ਬਹੁਤ ਪ੍ਰੋਬਲਮ ਆਉਂਦੀ ਹੈ।
जी सर।
ਡਿਸਪਲੇ ਜਦੀ ਮਤਲਬ ਕਿ ਕਰੈਕ ਹੋ ਗਈ, ਉਹਦੇ ਵਿੱਚ ਕੋਈ ਲਾਈਨ ਆ ਗਈ, ਤਾਂ ਉਸ ਨੂੰ ਠੀਕ ਕਰਨ ਵਾਸਤੇ ਕਿਵੇਂ ਤੁਸੀਂ ਠੀਕ ਕਰਦੇ ਹੋ, ਕਿਸ ਤਰੀਕੇ ਦੇ ਨਾਲ ਠੀਕ ਕਰਦੇ ਹੋ, ਉਹ ਥੋੜ੍ਹਾ ਦਸ ਦਰਸ਼ਕਾਂ ਨੂੰ ਸਮਝਾ ਦਿਓ।
जी सर, ये सर जितनी भी डिस्प्ले है सर मेरे पास, ये सारी के सारे एंड्रॉयड फ़ोन की है जी।
ਹੂੰ ਅੱਛਾ,
तो जैसे ही कस्टमर हमारे पास आता है डिस्प्ले वो लेके, तो हम दस से पंद्रह मिनट में कॉम्बो डाल के कस्टमर को दे देते हैं। क्योंकि जी जी ये हमारे पास लगभग सारे मॉडल होते हैं जी, मैक्सिमम मॉडल के हमने स्टॉक रखा हुआ है जी।
ਇਹ ਇਹ ਹਰ ਹਰ ਫੋਨ ਦੀ ਤੁਹਾਡੇ ਕੋਲ ਅਵੇਲੇਬਲ ਹੈ? ਹੂੰ ਕੱਟ ਕਰ। ਹੂੰ ਹੂੰ ਬਿਲਕੁਲ। ਤੇ ਇਸ ਨੂੰ ਥੋੜ੍ਹਾ ਜਿਹਾ ਇਹ ਦੱਸ ਦਿਓ ਕਿ ਕਈ ਵਾਰ ਲੋਕ ਜਿਹੜੇ ਦਰਸ਼ਕ ਸਾਡੇ ਦੇਖ ਰਹੇ ਨੇ, ਉਹ ਕਹਿਣਗੇ ਕਿ ਇਹ ਤਾਂ ਨਕਲੀ ਰੱਖੇ ਹੋਈਆਂ, ਇਹ ਕਾਪੀਆਂ ਨੇ ਤੁਹਾਡੇ ਕੋਲ ਸਾਰੀਆਂ, ਤਾਂ ਇਸ ਦੀ ਕੀ ਗਰੰਟੀ ਹੈ ਕਿ ਇਹ ਚੀਜ਼ ਤੁਹਾਡੀ ਗਰੰਟੀ ਸ਼ੁਦਾ ਹੋਏਗੀ? ਕਿਉਂਕਿ ਲੋਕਾਂ ਨੇ ਤਾਂ ਪੈਸਾ ਲਾਉਣਾ ਆਪਣਾ ਮਿਹਨਤ ਦਾ, ਕਿਤੇ ਇਹ ਤਾਂ ਨਹੀਂ ਤੁਸੀਂ ਨਕਲੀ ਮਾਲ ਰੱਖਿਆ ਹੋਇਆ ਇੱਥੇ?
जी नहीं सर, नकली तो नहीं है सर, मैं इसको एक बार टेस्ट करवा देता हूँ आपको।
ਹੂੰ
ये जो डिस्प्ले है सर, यहाँ से मैं ये कोई भी डिस्प्ले है सर, ये देखो सर,
ਹੂੰ ਹੂੰ ਹੂੰ
ये जैसे भी आप इसको जैसे मर्जी मारो, नहीं सर टूटेगी नहीं।
ਅੱਛਾ, ਇਹ ਇਹ ਟੁੱਟੇਗੀ ਨਹੀਂ? ਅੱਛਾ।
टूटेगी सर, ऐसा है कि इतनी आसानी से नहीं टूटेगी, ये ग्लास की होती है, टूटना तो उसको है ही है, अगर ज़्यादा तेज गिरेगा टूटेगी।
ਹੂੰ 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 ਹੂੰ
ये देखो सर, ये मैं कितनी तेज इसको यहाँ से, ये बिल्कुल टूट जाती है अब तक।
ਆ ਅਗਰ ਅਗਰ ਇਹ ਨਕਲੀ ਹੁੰਦੀ, ਕਾਪੀ ਹੁੰਦੀ ਤਾਂ ਟੁੱਟ ਜਾਂਦੀ। ਹੂੰ ਆ ਨੀਚੇ ਗਿਰਾ ਕੇ ਦਿਖਾਉਂਗੇ ਦਰਸ਼ਕਾਂ ਨੂੰ ਸਾਡੇ ਨੂੰ?
अब बिल्कुल जी सर, बिल्कुल सर, ये लो जी सर, उसको अब एक बार उठा के चेक भी करा लो सर,
ਆਹ ਦੇਖੋ ਤੁਸੀਂ, ਆਹ ਨੀਚੇ ਗਿਰ, ਇੱਕ ਹੋਰ ਗੇਰੋ ਤਾਂ ਹੀ ਪਤਾ ਲੱਗੂਗਾ ਨਾ। ਆਹ ਦੇਖੋ, ਆਹ ਹੁਣ ਚੱਕ ਕੇ ਤੁਹਾਨੂੰ ਚਲਾ ਕੇ ਵੀ ਦਿਖਾਓ ਸਾਡੇ ਦਰਸ਼ਕਾਂ ਨੂੰ, ਚੱਕ ਕੇ ਦਿਖਾ ਕੇ ਦਿਖਾਓ ਚਲਾ ਕੇ, ਫਿਰ ਪਤਾ ਲੱਗੂਗਾ ਕਿ ਹਾਂ ਸੱਚ ਕੀ ਹੈ, ਝੂਠ ਕੀ ਹੈ।
लो जी, हाँ जी बिल्कुल सर, चेक करा दे। ये
ਬਿਲਕੁਲ, ਇਹ ਦੋਨੇ ਜਿਹੜੀਆਂ ਨੀਚੇ ਗਿਰਾਈਆਂ ਸੀ, ਇਹ ਕੋਂਬੋ ਬੋਲਤੇ ਇਸਕੋ।
ये सर, ये सर इसका टेस्टर ही है। हाँ जी कॉम्बो सर,
ਹਾਂ, ਇਹ ਚਲਾ ਕੇ ਇਹ ਦੇਖੋ, ਜਿਹੜੀ ਨੀਚੇ ਗਿਰਾਈਆਂ ਸੀ ਉਹਨੂੰ ਹੁਣੇ ਚਲਾ ਕੇ ਦਿਖਾਣਾ ਕਿ ਇੰਨੀ ਮਜ਼ਬੂਤ ਚੀਜ਼ ਜਿਹੜੀ, ਇੰਨਾ ਡਿਸਪਲੇ ਇਹਨਾਂ ਦੀ ਜਿਹੜੀ ਮਜ਼ਬੂਤ ਹੈ। ਤਾਂ ਇਸ ਮੌਕੇ ਜਿਹੜਾ ਅਸੀਂ ਔਨ ਕਰਾ ਕੇ ਵੀ ਦਿਖਾਵਾਂਗੇ ਤੁਹਾਨੂੰ ਕੈਮਰਾ।
ये देखो, ये देखो सर, सबसे पहले चेक करो जी, कोई ब्रेक नहीं हुई, कोई कुछ नहीं।
ਆ ਟੁੱਟੀ ਨਹੀਂ ਹੈ ਬਿਲਕੁਲ। ਅੱਛਾ, ਹਾਂ, ਆ ਆ ਠੀਕ। ਆ ਦੇਖੋ ਤੁਸੀਂ, ਬਿਲਕੁਲ, ਆਹ ਦੇਖੋ ਜਿਹੜੀ ਆਹ ਸਕਰੀਨ ਜਿਹੜੀ ਡਿਸਪਲੇ ਨੀਚੇ ਗਿਰਾਈ ਸੀ, ਉਹ ਬਿਲਕੁਲ ਓਕੇ ਹੈ, ਕੋਈ ਇਸ ਦੇ ਪ੍ਰੋਬਲਮ ਨਹੀਂ ਹੈ।
एक मिनट सर, थोड़ा हाँ पावर ऑन कर लेते लो
ਇਹ ਚੀਜ਼ ਹੁੰਦੀ ਹੈ ਜਿਹੜੀ ਅੱਖਾਂ ਸਾਹਮਣੇ ਹੋਣੀ ਹੈ। ਕਈ ਵਾਰ ਕੀ ਹੁੰਦਾ ਕਿ ਕਸਟਮਰ ਨੂੰ ਬਹੁਤ ਜ਼ਿਆਦਾ ਓਹਲਾ ਰੱਖਿਆ ਜਾਂਦਾ ਹੈ। ਇਸ ਚੀਜ਼ ਦੇ ਵਿੱਚ ਬਹੁਤ ਬੜੀ ਧਾਂਦਲੀ ਹੈ, ਜਿਹੜਾ ਕਿ ਕਈ ਲੋਕ ਫਰਾਡ ਕਰਦੇ ਨੇ, ਪਰ ਅਸੀਂ ਤੁਹਾਨੂੰ ਸਸਤੇ ਰੇਟਾਂ ਵਾਲੀ ਵਧੀਆ ਕੰਮ ਵਾਲੀ ਇੱਕ ਸ਼ਾਪ ਤੇ ਲੈ ਕੇ ਆਏ ਹਾਂ। ਅੱਛਾ, ਦੂਜੇ ਪਾਸੇ ਕਈ ਲੋਕਾਂ ਦੇ ਮਾਈਕ ਖਰਾਬ ਹੋ ਜਾਂਦੇ ਨੇ ਕਿ ਆਵਾਜ਼ ਨਹੀਂ ਆ ਰਹੀ ਸਹੀ, ਉਸ ਨੂੰ ਕਿਵੇਂ ਠੀਕ ਕਰਦੇ ਹੋ?
जी
ਉਸ ਦਾ ਵੀ ਥੋੜਾ ਸਮਝਾਓ ਸਾਡੇ ਦਰਸ਼ਕਾਂ ਨੂੰ।
जी सर, उसकी पहले पूरी टेस्टिंग होती है। यहाँ पे ये मल्टीमीटर है, उसका पूरे फॉल्ट का पता लगाते हैं।
ਇਹ इसको क्या बोलते हैं?
ये सर माइक्रोस्कोप है जी।
अच्छा, माइक्रोस्कोप।
ए, जो मोबाइल के पार्ट जैसे मैंने आपको बताया कि बहुत बारीक होते हैं सर, वो जितने भी पार्ट हो मोबाइल का मदरबोर्ड होता है सारे इसके नीचे रिपेयर होते हैं जी।
ਹੂੰ ਅੱਛਾ, ਹੂੰ
पूरी आईसी मदरबोर्ड जो भी होता है सर सारा इसी के अंदर हम रिपेयर करते हैं। ये बहुत बारीक होते हैं जी।
ਇਹਨੂੰ ਜਿਹੜਾ ਕਰ ਇਹਨੂੰ ਫਿਰ ਚੈੱਕ ਕਰਕੇ ਦਿਖਾਉਂਗੇ ਤੁਸੀਂ ਜਰਾ?
हाँ जी, चेक करवाए थे सर।
ਚੈੱਕ ਕਰਾਓ ਬਿਲਕੁਲ। ਸਾਨੂੰ ਪਤਾ ਲੱਗਣਾ ਚਾਹੀਦਾ ਕਿ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ ਉਹਨਾਂ ਤੱਕ ਪਤਾ ਉਹਨਾਂ ਨੂੰ ਹੋਵੇ ਕਿ ਕਿਤੇ ਨਾ ਕਿਤੇ ਫੋਨ ਹੁੰਦਾ ਕਿਵੇਂ ਠੀਕ ਹੈ। ਕਈ ਵਾਰ ਬਹੁਤ ਜ਼ਿਆਦਾ ਓਹਲਾ ਹੁੰਦਾ ਉਸ ਚੀਜ਼ ਦੇ ਵਿੱਚ। ਉਹ ਸਿਖਾਉਣ ਵਾਸਤੇ ਤੁਹਾਨੂੰ ਅੱਜ ਅਸੀਂ ਲੈ ਕੇ ਆਏ ਹਾਂ, ਬਿਲਕੁਲ ਲਾਈਵ ਦਿਖਾਵਾਂਗੇ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਦੋਸਤ ਮਿੱਤਰਾਂ ਤੱਕ ਪਹੁੰਚਾ ਦਿਓ ਕਿਵੇਂ ਤੁਸੀਂ ਆ। ਦੂਜਾ ਸਕਰੀਨ ਤੇ ਜਿਹੜਾ ਚੱਲ ਰਿਹਾ ਹੈ, ਆ ਜਿਹੜਾ ਸਕਰੀਨ ਤੇ ਆ ਆ ਨਾਲ ਤੁਸੀਂ ਦਿਖਾ ਰਹੇ ਹੋ ਇੱਧਰ।
जी सर। ये सर ये वाला व्यू है यहाँ पे माइक्रोस्कोप का, जो भी आईसी मैं यहाँ पे रिपेयर कर रहा हूँ उसका live view sir L C D के ऊपर जा रहा है जी।
ਅੱਛਾ, ਇੱਥੋਂ ਵਾਲਾ, ਹਾਂ, ਅੱਛਾ ਜੀ, ਸਿੱਧਾ ਆ, ਮੈਂ ਸੁਮਿਤ ਨੂੰ ਕਹਾਂਗਾ, ਸੁਮਿਤ ਪਿੱਛੇ ਥੋੜਾ ਦਿਖਾ ਦਿਓ ਕੈਮਰਾ ਕਿ ਜੋ ਇਹ ਮਾਈਕਰੋ ਦੇ ਵਿੱਚ ਠੀਕ ਕਰ ਰਹੇ ਨੇ।
हाँ जी।
ਦੇਖੋ ਆ ਫੋਨ ਦੀ ਬਿਲਕੁਲ ਜਿਹੜੀ ਪਲੇਟ ਹੈ ਇਸ ਨੂੰ ਠੀਕ ਕਰ ਰਹੇ ਨੇ। ਇਸ ਦਾ ਬਿਲਕੁਲ ਤੁਸੀਂ ਦੇਖੋ ਕਸਟਮਰ ਸਾਹਮਣੇ ਬੈਠਦਾ ਹੈ, ਸਾਹਮਣੇ ਬੈਠ ਕੇ ਸਕਰੀਨ ਦੇ ਉੱਤੇ ਦੇਖ ਸਕਦਾ ਹੈ। ਆ ਸਾਹਮਣੇ ਸਕਰੀਨ ਦਿਖਾ ਦਿਓ, ਇਸ ਸਕਰੀਨ ਦੇ ਵਿੱਚ ਦਿਖ ਰਿਹਾ ਹੈ ਕਿ ਕਿਵੇਂ ਇਹ ਰਿਪੇਅਰ ਦਾ ਕੰਮ ਹੋ ਰਿਹਾ, ਕੀ ਇਸ ਫੋਨ ਦੇ ਵਿੱਚ ਪ੍ਰੋਬਲਮ ਆਈ ਹੈ। ਇਹ ਚੀਜ਼ ਬਹੁਤ ਵੱਡੀ ਹੈ, ਕੋਈ ਬੰਦਾ ਨਹੀਂ ਦਿਖਾਏਗਾ, ਜੋ ਰਿਪੇਅਰ ਕਰਨ ਵਾਲਾ ਉਹ ਕਦੇ ਵੀ ਨਹੀਂ ਦਿਖਾਏਗਾ ਕਿ ਕਿਸ ਤਰੀਕੇ ਨਾਲ ਰਿਪੇਅਰ ਹੁੰਦੀ ਹੈ। ਆ ਪੂਰਾ ਰਿਪੇਅਰ ਦਾ ਪਤਾ ਲੱਗਿਆ ਕਿਹੜਾ ਪਾਰਟ ਦੇ ਵਿੱਚ, ਜਿਵੇਂ ਆਪਾਂ ਐਕਸਰਾ ਮਸ਼ੀਨ ਦੇ ਵਿੱਚ ਦੇਖਦੇ ਹਾਂ ਕਿ ਐਕਸਰੇ ਦੇ ਵਿੱਚ ਕੀ ਪ੍ਰੋਬਲਮ ਆਈ ਹੈ ਬੰਦੇ ਨੂੰ, ਉਹਦੇ ਵਿੱਚ ਹਾਰਟ ਦੇ ਵਿੱਚ ਕੀ ਪ੍ਰੋਬਲਮ ਹੈ। ਇੱਕ ਤਰ੍ਹਾਂ ਦਾ ਫੋਨ ਦਾ ਹਾਰਟ ਹੈ, ਤਾਂ ਹਾਰਟ ਦੇ ਵਿੱਚ ਜੋ ਪ੍ਰੋਬਲਮ ਆਉਂਦੀ ਹੈ ਉਸ ਨੂੰ ਪਤਾ ਲੱਗ ਸਕਦਾ। ਤਾਂ ਇੱਕ ਰਿੰਕੂ ਜੀ ਇਹ ਵੀ ਦੱਸ ਦਿਓ, ਜਿਸ ਤਰੀਕੇ ਨਾਲ ਕਈ ਵਾਰ ਫੋਨਾਂ ਦੇ ਉੱਤੇ ਲੋਕ ਗਲਾਸ ਲਗਾਉਂਦੇ ਨੇ ਆਪਣੇ, ਤਾਂ ਉਸ ਗਲਾਸ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਈ ਲਗਾ ਪਾਉਂਦੇ ਕਿਉਂਕਿ ਮਹਿੰਗੇ ਫੋਨ ਹੁੰਦੇ ਨੇ ਲੋਕਾਂ ਦੇ, ਉਸ ਨੂੰ ਗਲਾਸ ਲਗਾਉਣ ਦਾ ਵੀ ਤਰੀਕਾ ਅਲੱਗ ਹੈ ਤੁਹਾਡੇ ਕੋਲ ਜਾਂ ਫਿਰ ਆਮ ਤਰ੍ਹਾਂ ਹੀ ਹੈ?
जी सर। जी हाँ जी सर।
ਹੂੰ
नहीं सर, उसका कंप्लीट सोल्यूशन हमारे पास है, पूरी मशीन है जी।
ਹਾਂ ਹਾਂਜੀ,
जैसे ही डिस्प्ले के ऊपर वाला जो ग्लास होता है सर, कई बार ये ग्लास होता है जिसको बोलते हैं स्क्रीन ग्लास, अगर ये भी कस्टमर का टूट जाता है तो उसका भी सर हमारे पास कंप्लीट सोल्यूशन है, ये मशीन है।
ਹਾਂ ਹਾਂ, ਓਕੇ। ਅੱਛਾ, ਸਕਰੀਨ ਗਲਾਸ ਅਲੱਗ ਹੈ ਤੇ ਡਿਸਪਲੇ ਅਲੱਗ ਹੈ, ਦੋਨੋਂ ਚੀਜ਼ਾਂ ਅਲੱਗ ਹੈ।
हाँ जी सर, दोनों अलग अलग है, दोनों अलग अलग है।
ਕਈ ਵਾਰ ਫਿਰ ਦੁਕਾਨਦਾਰ ਇਹ ਵੀ ਤਾਂ ਤਰੀਕੇ ਨਾਲ ਲੁੱਟ ਲੈਂਦੇ ਹੋਣੇ ਕਿ ਡਿਸਪਲੇ ਪੈਣੀ ਹੁੰਦੀ ਹੈ, ਗਲਾਸ ਖਰਾਬ ਹੁੰਦਾ ਉਹਦਾ ਉੱਪਰ ਵਾਲਾ।
हाँ जी सर, बिल्कुल सर, ये चल रहा है सर मार्केट में, मगर बिल्कुल ये मशीन सर ऐसा होता है ना, यहाँ से पूरे डिस्प्ले हम यहाँ से डिस्प्ले को डिस्प्ले का टूटा हुआ ग्लास अलग करके उसके बाद क्या होता है सर, मशीन के अंदर हम यहाँ पे पंचिंग कर देते हैं।
ਹੂੰ ਹਾਂ, ਇਹ ਮਸ਼ੀਨ ਕੇ ਵਿੱਚ ਦਿਖਾਣਾ ਤੁਸੀਂ। ਹਾਂ ਹਾਂ, ਹੂੰ ਹੂੰ ਅੱਛਾ, ਇਹ ਵਿੱਚ ਪਾ ਦੇਣਾ ਮਸ਼ੀਨ 'ਚ,
ये जो मशीन है यहाँ पे बीच डाल के जी।
ਇਹ ਸ਼ੀਸ਼ਾ ਪੈ ਜਾਣਾ ਉਸਦਾ ਉੱਪਰ।
हाँ जी सर, वो शीशा सर होता है जो अपना ग्लू लगी रहती है उसके ऊपर, तो यहाँ से मशीन से हम पंचिंग कर देते हैं, तो उससे क्या होता है कि सारी की सारी पूरी जो डिस्प्ले है फ्रेश न्यू बन जाती है।
ਹਾਂ, ਅੱਛਾ, ਔਨ ਕਰ ਦੇਣਾ। ਅੱਛਾ ਅੱਛਾ, ਤੁਹਾਡੇ ਕੋਲ ਹਰੇਕ ਕੰਪਨੀ ਦੇ ਫੋਨਾਂ ਦੀਆਂ ਜਿਹੜੀਆਂ ਕੋਂਬੋ ਹੈ, ਡਿਸਪਲੇ ਹੈ, ਗਲਾਸ ਹੈ, ਸ਼ੀਸ਼ਾ ਹੈ, ਉਹ ਸਾਰਾ ਅਵੇਲੇਬਲ ਹੋਏਗਾ, ਗਰੰਟੀ ਸ਼ੁਦਾ ਹੋਏਗਾ, ਸਸਤਾ ਹੋਏਗਾ, ਮਾਰਕੀਟ ਨਾਲੋਂ ਕਿੰਨਾ ਰੇਟ ਘੱਟ ਹੋਏਗਾ ਦੱਸ ਦਿਓ।
जी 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 सर, मैक्सिमम मॉडल का अवेलेबल है। बिल्कुल सर, बिल्कुल जी।
मार्केट में अगर जो डिस्प्ले आपकी दो हज़ार से अठारह सौ के बीच चल रही है, हम हमारे पास जो डिस्प्ले है सर स्टार्टिंग रेंज है छः सौ रुपये से कॉम्बो का रेट है जी।
ਹੂੰ ਅੱਛਾ,
उसके बाद मैक्सिमम मॉडल हज़ार बारह सौ के रेंज में सारे कवर हो जाते हैं जी।
ਸਾਰੇ ਕਵਰ ਹੋ ਜੂਗੇ। ਪਰ ਜੇ ਆਪਾਂ ਵੱਡੀ ਮਾਰਕੀਟ ਜਾਂਦੇ ਹਾਂ, ਉੱਥੇ ਤਾਂ ਕੋਈ ਪੱਚੀ ਸੌ ਦੀ, ਕੋਈ ਤਿੰਨ ਹਜ਼ਾਰ ਦੀ, ਕੋਈ ਦੋ ਹਜ਼ਾਰ ਦੀ, ਕੋਈ ਪੰਜ ਹਜ਼ਾਰ ਦੀ ਵੀ ਕਹਿੰਦਾ। ਉਹ ਕਿਵੇਂ ਫਿਰ? ਫਿਰ ਉਹੀ ਡਿਸਪਲੇ ਹੈ
वही डिस्प्ले है सर, उससे ऊपर ही डिस्प्ले है जी। मैंने आपको भी डेमो दिया भी है सर डिस्प्ले का।
ਉਸ ਤੋਂ ਉੱਪਰ ਵਾਲੀ? ਅੱਛਾ, ਕਈ ਲੋਕ ਇਹ ਵੀ ਕਹਿੰਦੇ ਨੇ ਕਿ ਰੀਜਨਲ ਨਹੀਂ ਹੁੰਦਾ, ਇਹ ਕਾਪੀ ਹੁੰਦੀ ਹੈ, ਉਹਦਾ ਕੀ ਫਰਕ ਹੁੰਦਾ?
नहीं, ओरिजिनल सर ऐसा होता है, देखो ओरिजिनल डिस्प्ले आपको मिलेगी सर सर्विस सेंटर में जी।
ਹੂੰ ਅੱਛਾ।
जो मार्केट में डिस्प्ले आती है ट्रिपल ए क्वालिटी की डिस्प्ले है सारी, और लाइक ओरिजिनल डिस्प्ले है जी, ओरिजिनल जैसी इसकी क्वालिटी है सेम जी।
ਹੂੰ ਹੂੰ ਅੱਛਾ, ਮਤਲਬ ਕਿ ਬਾਅਦ ਚ ਕਈ ਵਾਰੀ ਹੁੰਦਾ ਕਿ ਲੋਕ ਆਪਣੀ ਜਿਹੜੀ ਕੋਂਬੋ ਹੈ ਲਗਾ ਦਿੰਦੇ, ਉਸ ਤੋਂ ਬਾਅਦ ਉਹ ਕਹਿੰਦੇ ਕਿ ਜਿਸ ਤਰੀਕੇ ਨਾਲ ਪਹਿਲਾਂ ਫੋਨ ਚੱਲਦਾ ਸੀ ਨਾ ਟੱਚ, ਉਹ ਉਸ ਤਰੀਕੇ ਨਾਲ ਟੱਚ ਚੱਲ ਨਹੀਂ ਰਹੀ, ਉਹ ਤਾਂ ਨਹੀਂ ਪ੍ਰੋਬਲਮ ਆਏਗੀ?
नहीं सर, उसकी हमारी पूरी उसकी सर हमारी पूरी गारंटी रहेगी।
ਹਾਂ।
अगर ऐसी प्रॉब्लम डिस्प्ले लगाने के बाद आती है कस्टमर को, तो उसको डिस्प्ले को जो पूरी को फ्री ऑफ कॉस्ट हम चेंज करेंगे।
ਹੂੰ ਅੱਛਾ, ਫ੍ਰੀ ਕਰੋਗੇ, ਇਹ ਬਿਲਕੁਲ ਬਹੁਤ ਵੱਡੀ ਗੱਲ।
बिल्कुल सर, विदाउट ब्रेक जी।
ਅੱਛਾ, ਜਿਹੜੀਆਂ ਹੋਰ ਮਸ਼ੀਨਾਂ ਲੱਗੀਆਂ ਹੋਈਆਂ, ਆਹ ਮਸ਼ੀਨ ਕਾਹਦੀ ਹੈ?
जी ये सर अल्ट्रासोनिक क्लीनर है जी।
ਅੱਛਾ,
कई बार ऐसा होता है कस्टमर का फ़ोन पानी में चला जाता है जी, ये मदरबोर्ड होता है उसको वॉश करते हैं जी अच्छे तरीके से।
ਹਾਂ,
ये आईसी के नीचे लिक्विड जाके यहाँ से क्लीन करता है।
ਓਕੇ,
ये देखो यहाँ पे सर ये मदरबोर्ड डाल दिया और यहाँ से हमने इसको ऑन कर दिया, ये वाइब्रेशन करती है, जो लिक्विड आईसी के अंदर चला गया उसको भी पूरा अच्छे से क्लीन कर देती है जी।
ਹਾਂ, ਅੱਛਾ, ਹੂੰ ਹੂੰ ਅੱਛਾ, ਕਈ ਵਾਰ ਕੀ ਹੁੰਦਾ ਕਿ ਫੋਨ ਦੇ ਵਿੱਚ ਪਾਣੀ ਦੀ ਪ੍ਰੋਬਲਮ ਆਉਂਦੀ, ਪਾਣੀ 'ਚ ਗਿਰ ਗਿਆ ਫੋਨ ਕਿਸੇ ਬੰਦੇ ਦਾ ਮਹਿੰਗਾ, ਉਸ ਉਸ ਫੋਨ ਨੂੰ ਕਿਵੇਂ ਤੁਸੀਂ ਠੀਕ ਕਰਦੇ ਹੋ, ਉਸ ਦਾ ਥੋੜਾ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
जी जी फिर सबसे पहले तो सर उसको अल्ट्रासोनिक में डाल के क्लीन करते हैं।
ਓਕੇ।
उसके बाद जो भी उसका पार्ट फॉल्टी हुआ माइक्रोस्कोप में चेक करते हैं। चेक करने के बाद जो भी आईसी फॉल्टी है उसको हम रिप चेंज कर देते हैं जी।
ਹੂੰ ਹੂੰ ਅੱਛਾ, ਬਿਲਕੁਲ ਠੀਕ ਹੋ ਜਾਏਗਾ।
हाँ जी, ठीक हो जाता है सर बिल्कुल
ਅੱਛਾ, ਇੱਕ ਹੋਰ ਵੀ ਦੱਸ ਦਿਓ, ਤੁਹਾਡੇ ਕੋਲ ਜਿਸ ਤਰੀਕੇ ਨਾਲ ਕੋਈ ਬੰਦਾ ਪੁਰਾਣਾ ਫੋਨ ਹੁੰਦਾ ਤਾਂ ਉਸ ਨੂੰ ਵੀ ਕਿਤੇ ਨਾ ਕਿਤੇ ਕੋਈ ਹੈ ਇਸ ਤਰੀਕੇ ਨਾਲ ਹੈ ਕੋਈ ਤੁਹਾਡੇ ਕੋਲ ਅਵੇਲੇਬਲ ਕੀ ਆ, ਤੁਸੀਂ ਰੱਖ ਵੀ ਲੈਂਦੇ ਹੋ ਉਸ ਨੂੰ?
जी। हाँ जी सर बिल्कुल रख भी लेते हैं जी, बिल्कुल जी।
ਹੂੰ ਕੋਈ ਪੁਰਾਣਾ ਫੋਨ ਜਿਸ ਨੂੰ। ਬਿਲਕੁਲ, ਇਹ ਤੁਸੀਂ ਦੇਖੋ ਕਿ ਜਿਹੜੀ ਸ਼ਾਪ ਤੁਹਾਨੂੰ ਦਿਖਾਈ ਹੈ ਤਾਂ ਇੱਕ, ਅੱਛਾ ਉਹ ਵੀ ਦੱਸ ਦਿਓ ਰਿੰਕੂ ਜੀ, ਇੱਕ ਬੈਟਰੀਆਂ ਦਾ ਬਹੁਤ ਹੁੰਦਾ ਹੈ ਫੋਨਾਂ ਦੇ ਵਿੱਚ, ਬੈਟਰੀ ਪ੍ਰੋਬਲਮ ਆ ਗਈ, ਬੈਟਰੀ ਫੁੱਲ ਗਈ, ਤਾਂ ਉਸ ਬੈਟਰੀ ਨੂੰ ਚੇਂਜ ਕਰਨ ਦਾ ਵੀ ਹੈ ਤੁਹਾਡੇ ਕੋਲ ਬੈਟਰੀਆਂ ਰੱਖੀਆਂ ਨੇ, ਉਹ ਗਰੰਟੀ ਸ਼ੁਦਾ ਹੋਣੀ ਚਾਹੀਦੀ ਹੈ, ਨਕਲੀ ਮਾਲ ਨਾ ਹੋਏ।
जी सर जी। हाँ जी सर बिल्कुल बिल्कुल सर जी। नहीं नहीं सर बिल्कुल कंप्लीट हमारे पास छः महीने गारंटी आपको मिलेगी जी।
ਹੂੰ
और बैटरी की जो स्टार्टिंग रेंज है विद छः महीने गारंटी चार सौ रुपये से सर स्टार्ट है जी।
ਅੱਛਾ, ਇਹ ਬੈਟਰੀਆਂ ਹੂੰ ਹੂੰ ਚਾਰ ਸੌ ਰੁਪਏ ਤੋਂ ਇਹ ਬੈਟਰੀ ਜਿਹੜੀ ਕਿਸੇ ਫੋਨ ਦੀ ਹੋਏ?
जी सर जी सर हाँ बिल्कुल सर, कोई भी फ़ोन हो आपका चार सौ रुपये से स्टार्ट है।
ਹਾਂ,
बाकी मॉडल थोड़ा सा कई बार का होता है आईफोन का हो गया तो उसके भी हमारे पास सारी बैटरी अवेलेबल है।
ਸਾਰੀਆਂ ਹੈਗੀਆਂ, ਠੀਕ ਹੈ। ਬਿਲਕੁਲ, ਤੁਸੀਂ ਦੇਖੋ ਕਿ ਆਹ ਦਿਖਾਣੇ ਤੁਹਾਨੂੰ, ਆਹ ਕਿੰਨੀਆਂ ਸਕਰੀਨਾਂ ਪਈਆਂ ਨੇ, ਕਿੰਨੀਆਂ ਕੰਬੋ ਪਈਆਂ, ਤੁਸੀਂ ਆਣ ਕੇ ਲਗਾ ਸਕਦੇ ਹੋ ਸਸਤੇ ਰੇਟਾਂ ਤੇ, ਬਿਲਕੁਲ ਗਰੰਟੀ ਸ਼ੁਦਾ, ਕੋਈ ਵੀ ਚੀਜ਼ ਦੀ ਪ੍ਰੋਬਲਮ ਨਹੀਂ ਆਏਗੀ, ਫੋਨ ਨਵਾਂ ਵਰਗੇ ਹੋ ਜਾਏਗਾ। ਬਿਲਕੁਲ ਰਿੰਕੂ ਸਹੀ ਕਹਿ ਰਿਹਾ ਮੈਂ?
बिल्कुल सर जी बिल्कुल सर जी।
ਨਵਾਂ ਹੋਣਾ ਚਾਹੀਦਾ ਬੰਦੇ ਦਾ ਫੋਨ, ਜੇ ਕੋਈ ਪ੍ਰੋਬਲਮ ਆ ਗਈ ਤਾਂ ਕੱਲ ਨੂੰ ਇਹ ਨਾ ਹੋਏ ਕਿ ਸਾਡੇ ਤੇ ਲੋਕ ਭਰੋਸਾ ਬਹੁਤ ਕਰਦੇ, ਕਿਤੇ ਇਹ ਨਾ ਹੋਏ ਕਿ ਨਕਲੀ ਮਾਲ ਨਹੀਂ ਪਾਉਣਾ ਕਿਸੇ ਨੂੰ।
नहीं सर, कस्टमर कस्टमर बैठ के चेक करके लेके जाओ जी यहाँ पे। बिल्कुल सर। नहीं सर आपका आपका भरोसा टूटेगा नहीं जी।
ਹਾਂ,
और कस्टमर चेक करके लेकर जाए जी यहीं पे आपको।
ਪੱਕੀ ਗਾਰੰਟੀ ਹੈ?
बिल्कुल सर।
ਬਿਲਕੁਲ, ਤੁਸੀਂ ਦੇਖੋ ਕਿ ਆਹ ਤੁਹਾਨੂੰ ਸ਼ਾਪ ਦੇ ਉੱਤੇ ਲੈ ਕੇ ਆਇਆ। ਥੋੜਾ ਐਡਰੈਸ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਕਿੱਥੇ ਪੈਂਦਾ?
हाँ जी सर, मुल्लापुर गरीबदास, न्यू चंडीगढ़ जी, near H D F C bank, opposite I C I C I bank.
ਹੂੰ ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਦੁਕਾਨ ਦਾ ਐਡਰੈਸ ਦੱਸਿਆ ਹੈ, ਤਾਂ ਤੁਸੀਂ ਆਪਣੇ ਫੋਨ ਨੂੰ ਸਸਤੇ ਰੇਟਾਂ ਤੇ ਵਧੀਆ ਕੁਆਲਿਟੀ ਦੇ ਨਾਲ ਠੀਕ ਕਰਾ ਸਕਦੇ ਹੋ। ਇੱਥੇ ਬਹੁਤ ਕਸਟਮਰ ਫਾਇਦਾ ਲੈ ਰਹੇ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ। ਇਲਾਕੇ ਦੇ ਲੋਕ ਇਸ ਚੀਜ਼ ਦਾ ਫਾਇਦਾ ਜ਼ਰੂਰ ਉਠਾਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ ਵੀ, ਆਪਣੇ ਦੋਸਤ ਮਿੱਤਰ ਤੱਕ ਵੀ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਨਿਊ ਚੰਡੀਗੜ੍ਹ ਦੇ ਮੁੱਲਾਂਪੁਰ ਗਰੀਬਦਾਸ ਦੇ ਸ਼ਾਪ ਖੁੱਲੀ ਹੋਈ ਹੈ, ਜਿੱਥੇ ਕਿ ਗਰੰਟੀ ਸ਼ੁਦਾ ਡਿਸਪਲੇ, ਭਾਵੇਂ ਬੈਟਰੀਆਂ ਨੇ, ਭਾਵੇਂ ਕੋਈ ਹੋਰ ਫੋਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹ ਤੁਹਾਡੇ ਫੋਨ ਨੂੰ ਇਸ ਜਗ੍ਹਾ ਉੱਤੇ ਠੀਕ ਕੀਤਾ ਜਾਵੇਗਾ। ਤੇ ਇਸ ਨੂੰ ਲੈ ਕੇ ਇਸ ਵੀਡੀਓ ਦੇ ਵਿੱਚ ਤੁਹਾਡੇ ਕੀ ਅੱਗੇ ਵਿਚਾਰ ਨੇ, ਤੁਸੀਂ ਵੀ ਆਪਣੇ ਵਿਚਾਰ ਦੇ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।